ਪਰਸੈਂਟ ਪਿੰਡਾਂ ਦੇ ਬੰਦੇ ਜਾਂ ਘਰ ਕਹਿ ਲੋ ਬਾਹਰ ਚਲੇ ਗਏ, ਜਿੰਦਰੇ ਲੱਗੇ ਨੇ, ਤੇ ਤੁਹਾਡੇ ਲੈਂਡ ਪੂਲਿੰਗ ਕਿਹੜੀ ਗੱਲ ਦੀ ਵੀ? ਉਹ ਜਿਹੜੇ ਘਰ ਆਲਰੇਡੀ ਨੇ ਉਹ ਤਾਂ ਜਿੰਦਰੇ ਲੱਗ ਗਏ, ਤੇ ਵਸਾਉਣਾ ਕਿਹਨੂੰ ਹੈ? ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾੜਾ ਹੈ। ਮੈਨੂੰ ਦੱਸੋ, ਜੇ ਐਡਾ ਮਾੜਾ ਧੰਦਾ ਹੈ ਤਾਂ ਫੇਰ ਇਹ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋਂ ਕਿਉਂ ਲਈ ਜਾਂਦੇ ਨੇ? ਆ ਬਾਘਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ। ਗਿਆਰਾਂ ਸਾਲ ਜਿਹੜੇ ਇੰਡਸਟਰੀਲਿਸਟ ਨੇ, ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ, ਸੋਲਾਂ ਲੱਖ ਕਰੋੜ ਇਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਹੈ। ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਗਿਆਰਾਂ ਸਾਲ ਚ ਕਿੰਨਾ ਹੋਇਆ? ਦੋ ਲੱਖ ਕਰੋੜ। ਤੁਹਾਡੀ ਪੰਜਾਬੀ ਨਜ਼ਰ ਆਉਂਦੀ ਹੈ? ਤੁਹਾਡੀ ਗੁਰਬਾਣੀ ਹਵਾ 'ਚ ਗੂੰਜਦੀ ਹੈ? ਨਹੀਂ। ਤੁਹਾਡੀ ਪਾਪੂਲੇਸ਼ਨ ਘੱਟ ਕਰਨੀ ਹੈ, ਬਾਹਰਲਿਆਂ ਦੀ ਵਧਾਉਣੀ ਹੈ, ਤਾਂ ਜੋ ਤੁਹਾਡੀ ਧੌਣ ਤੇ ਗੋਡਾ ਰੱਖ ਸਕਣ। ਕੋਈ ਬਾਹਰਲਾ ਸਾਡਾ ਦੁਸ਼ਮਣ ਨਹੀਂਗਾ, ਹੈਗੇ ਨੇ ਪਰ ਵੱਡੇ ਦੁਸ਼ਮਣ ਅਸੀਂ ਆਪਦੇ ਆਪ ਹੈ। ਕੀ ਅਸੀਂ ਮੁੱਦਿਆਂ ਤੇ ਗੱਲ ਕਰਦੇ ਹਾਂ ਕਦੇ? ਇਹ ਵੀ ਇੱਕ ਮੁੱਦਾ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਆ ਲੈਂਡ ਪੂਲਿੰਗ ਹੋਵੇ, ਜਾਂ ਜੋ ਸਰਕਾਰਾਂ ਬਾਕੀ ਕਰਦੀਆਂ ਨੇ। ਅੱਜ ਦੁਨੀਆ ਦੇ ਵਿੱਚ ਖੇਤੀਬਾੜੀ ਦੀ ਸੱਤਰ ਪਰਸੈਂਟ ਜ਼ਮੀਨ ਇਹ ਕਾਰਪੋਰੇਟ ਲੈ ਗਿਆ। ਜਿਹੜਾ ਆਪਾਂ ਆਹਨੇ ਹੈ ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾੜਾ ਹੈ, ਮੈਨੂੰ ਦੱਸੋ, ਜੇ ਐਡਾ ਮਾੜਾ ਧੰਦਾ ਹੈ ਤਾਂ ਫੇਰ ਇਹ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋਂ ਕਿਉਂ ਲਈ ਜਾਂਦੇ ਨੇ? ਆ ਜਿਹੜੀ ਭਾਰਤਮਾਲਾ ਨਿਕਲ ਰਹੀ ਕਾਹਦੇ ਕਰਕੇ ਹੈ? ਆ ਬਾਘਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ। ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਦਾ ਇਹਨਾਂ ਦਾ, ਉਸ ਤੋਂ ਅੰਦਾਜ਼ਾ ਲਾ ਲਿਓ ਜੇ ਕਿ ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਆਪ ਹੋਵੇ, ਜਾਂ ਇਹ ਜਿੰਨੀਆਂ ਵੀ ਪਾਰਟੀਆਂ ਨੇ, ਤੁਹਾਨੂੰ ਪਤਾ ਹੈ ਇੱਕ ਗੱਲ ਦਾ ਕਿ ਪਿਛਲੇ ਗਿਆਰਾਂ ਸਾਲ ਚ ਜਦੋਂ ਦਾ ਮੋਦੀ ਬਣਿਆ, ਗਿਆਰਾਂ ਸਾਲ ਚ ਜਿਹੜੇ ਇੰਡਸਟਰੀਲਿਸਟ ਨੇ, ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ, ਸੋਲਾਂ ਲੱਖ ਕਰੋੜ ਇਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਹੈ। ਸੋਲਾਂ ਲੱਖ ਕਰੋੜ।
ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਗਿਆਰਾਂ ਸਾਲ ਚ ਕਿੰਨਾ ਹੋਇਆ? ਦੋ ਲੱਖ ਕਰੋੜ। ਹੁਣ ਆਪ ਸਮਝ ਲਓ ਕਿ ਜਿਹੜੇ ਕਰੋੜਾਂਪਤੀ ਨੇ, ਅਰਬਾਂਪਤੀ ਨੇ, ਉਹਨਾਂ ਦਾ ਤਾਂ ਸੋਲਾਂ ਲੱਖ ਕਰੋੜ ਮਾਫ, ਤੇ ਜਿਹੜੇ ਹਮਾਤੜ ਹਰ ਰੋਜ਼ ਕਮਾਉਂਦੇ ਨੇ ਤੇ ਖਾਂਦੇ ਨੇ, ਉਹਨਾਂ ਦਾ ਸਿਰਫ ਦੋ ਲੱਖ ਕਰੋੜ। ਤਾਂ ਇਹਦਾ ਮਤਲਬ ਕੀ ਹੋਇਆ? ਸਰਕਾਰ ਕਿੰਨਾਂ ਦੀ ਹੈ? ਇਹਨਾਂ ਦੀ। ਪਰ ਇਹ ਸਰਕਾਰ ਬਦਕਿਸਮਤੀ ਨਾਲ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤੀ ਕਿਹਦੀ ਹੈ? ਸਾਡੀ। ਅਸੀਂ ਜੋ ਬੈਠੇ ਬੋਲ ਰਹੇ ਹਾਂ, ਇੰਨੇ ਮੀਂਹ 'ਚ ਤੁਸੀਂ ਵੀ ਆਏ ਹੋ ਤੇ ਅਸੀਂ ਵੀ ਆਏ ਹਾਂ, ਉਹਦਾ ਇੱਕੋ ਹੀ ਮਤਲਬ ਆ ਭਰਾਵੋ, ਕੋਈ ਬਾਹਰਲਾ ਸਾਡਾ ਦੁਸ਼ਮਣ ਨਹੀਂਗਾ, ਹੈਗੇ ਨੇ ਪਰ ਵੱਡੇ ਦੁਸ਼ਮਣ ਅਸੀਂ ਆਪਦੇ ਆਪ ਹੈ। ਕੀ ਅਸੀਂ ਮੁੱਦਿਆਂ ਤੇ ਗੱਲ ਕਰਦੇ ਹਾਂ ਕਦੇ? ਇਹ ਵੀ ਇੱਕ ਮੁੱਦਾ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਆ ਲੈਂਡ ਪੂਲਿੰਗ ਹੋਵੇ, ਜਾਂ ਜੋ ਸਰਕਾਰਾਂ ਬਾਕੀ ਕਰਦੀਆਂ ਨੇ। ਆ ਪੂਰੇ ਜਲੰਧਰ 'ਚ ਸੱਤਰ ਪਰਸੈਂਟ ਪਿੰਡਾਂ ਦੇ ਬੰਦੇ ਜਾਂ ਘਰ ਕਹਿ ਲੋ ਬਾਹਰ ਚਲੇ ਗਏ, ਜਿੰਦਰੇ ਲੱਗੇ ਨੇ। ਤੇ ਤੁਹਾਡੇ ਲੈਂਡ ਪੂਲਿੰਗ ਕਿਹੜੀ ਗੱਲ ਦੀ ਵੀ? ਆ ਛੇ ਸੌ ਕਿੱਲਾ ਇਹਨਾਂ ਪਿੰਡਾਂ 'ਚ ਹਕੇ ਜੀ ਲੈਂਡ ਪੂਲਿੰਗ ਹੈ। ਉਹ ਜਿਹੜੇ ਘਰ ਆਲਰੇਡੀ ਨੇ ਉਹ ਤਾਂ ਜਿੰਦਰੇ ਲੱਗ ਗਏ, ਤੇ ਵਸਾਉਣਾ ਕਿਹਨੂੰ ਹੈ? ਆ ਅੰਮ੍ਰਿਤਸਰ ਪੰਜ ਹਜ਼ਾਰ ਕਿੱਲਾ ਵਸਾਉਣਾ ਕਿਹਨੂੰ ਹੈ? ਮੈਂ ਦੱਸਦਾ, ਮੈਂ ਮੋਹਾਲੀ ਰਹਿਣਾ, ਆ ਲੁਧਿਆਣੇ ਜਾ ਕੇ ਵੇਖ ਲਿਓ ਜੇ ਕੌਣ ਰਹਿ ਰਹੇ ਨੇ। ਤੁਹਾਡੀਆਂ ਨਜ਼ਰ ਆਉਂਦੀਆਂ ਨੇ, ਤੁਹਾਡੀ ਪੰਜਾਬੀ ਨਜ਼ਰ ਆਉਂਦੀ ਹੈ, ਤੁਹਾਡੀ ਗੁਰਬਾਣੀ ਹਵਾ 'ਚ ਗੂੰਜਦੀ ਹੈ? ਨਹੀਂ। ਤੁਹਾਡੀ ਪਾਪੂਲੇਸ਼ਨ ਘੱਟ ਕਰਨੀ ਹੈ, ਬਾਹਰਲਿਆਂ ਦੀ ਵਧਾਉਣੀ ਹੈ, ਤਾਂ ਜੋ ਤੁਹਾਡੀ ਧੌਣ ਤੇ ਗੋਡਾ ਰੱਖ ਸਕਣ, ਤੇ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਉਣੇ ਆ। ਯਾਰ, ਕੀ ਅਸੀਂ ਆਪਦੇ ਪ੍ਰਦੇਸ਼ ਘੱਟ ਗਿਣਤੀ ਹੋ ਰਹੇ ਹਾਂ? ਹੋ ਰਹੇ ਨਹੀਂ, ਹੋ ਗਏ ਆ। ਆ ਵੋਟਰ ਸੂਚੀਆਂ ਵੇਖ ਲਿਓ ਜੇ, ਅਸੀਂ ਗਏ ਆ ਉਹਨਾਂ ਪਿੰਡਾਂ 'ਚ, ਜਗਤਪੁਰਾ ਪਿੰਡ ਆ ਮੋਹਾਲੀ ਨਾਲ, ਇੱਕ ਇੱਕ ਘਰੇ ਚਾਰ ਚਾਰ ਸੌ ਵੋਟ ਬਣੀ ਹੈ, ਦੋ ਦੋ ਸੌ ਵੋਟ ਬਣੀ ਹੈ। ਇਸ ਲਈ ਹੈ ਕਿ ਤੁਹਾਡੀਆਂ ਜ਼ਮੀਨਾਂ ਧੱਕੇ ਨਾਲ ਖੋਹਣਗੇ, ਤੁਹਾਡੇ ਗੋਡਾ ਰੱਖਣਗੇ ਧੌਣ ਤੇ, ਤੇ ਫੇਰ ਕਹਿਣਗੇ ਚੱਲ ਜਾ ਬਾਹਰ। ਆ ਕਰਾਂਗੇ, ਬਚਣਾ ਕਿਵੇਂ ਹੈ? ਸਿਰਫ ਇੱਕ ਮੋਟੀ ਗੱਲ, ਮੁੱਦਿਆਂ ਤੇ ਆ ਜਾਓ ਬਸ। ਜੇ ਮੁੱਦਿਆਂ ਤੇ ਆ ਗਏ, ਮੈਂ ਤੁਹਾਨੂੰ ਗਰੰਟੀ ਨਾਲ ਆਣਾ, ਇਹਨਾਂ ਨੂੰ ਸਾਰਿਆਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ।
ਬੋਲੇ ਸੋ ਨਿਹਾਲ।
ਬਸ ਗੱਲ ਮੇਰੀ ਖਤਮ ਹੈ, ਲੇਕਿਨ ਨਾਰੇ ਦੋ ਲਾਉਂਗਾ ਤੇ ਬਾਹਾਂ ਉਲਾਰ ਕੇ, ਝੰਡਿਆਂ ਨੂੰ ਤਾਂਹ ਕਰਕੇ ਤੇ ਮੁੱਠੀਆਂ ਮੀਚ ਕੇ ਉਹਦਾ ਜਵਾਬ ਦਿਓ ਜੇ ਕਿ ਚੰਡੀਗੜ੍ਹ ਵਾਲੇ ਤੇ ਦਿੱਲੀ ਵਾਲੇ ਸੁਣ ਲੈਣ ਕਿ ਅੱਜ ਕੁੱਕੜ ਪਿੰਡ ਦੇ ਵਿੱਚ ਇਸ ਧਰਤੀ ਦੇ ਮਾਲਕ ਇਕੱਠੇ ਹੋਏ ਸੀ ਤੇ ਉਹਨਾਂ ਦੀ ਆਵਾਜ਼ ਨੇ ਉਹਨਾਂ ਦੀਆਂ ਕੁਰਸੀਆਂ ਦੀਆਂ ਚੂਲਾਂ ਹਲਾਤੀਆਂ ਨੇ। ਬੋਲੇ ਸੋ ਨਿਹਾਲ, ਇਨਕਲਾਬ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।